ਇਹਨਾਂ ਦੀ ਛੱਤ ਡਿੱਗਣ ਨਾਲ ਮੇਰੀ ਵੀ ਛੱਤ ਡਿੱਗ ਪਈ ਆ।
ਕਿਹਨਾਂ ਦੀ ਛੱਤ ਦੀ ਹੈ?
ਹੈਂ, ਨਾਲ ਦੇ ਸੰਜੇ ਹੋਣਾ ਕੀ।
ਹਾਂਜੀ।
ਸੰਜੇ ਕੀ।
ਅੱਛਾ ਜੀ।
ਉਹਦੇ ਨਾਲ ਡਿੱਗਿਆ ਤੇ ਸਾਡੀ ਵੀ ਛੱਤ ਡਿੱਗ ਪਈ।
ਮਾਮਲਾ ਇਹ ਹੈ ਕਿ ਉੱਪਰ ਅਸੀਂ ਕੱਪੜੇ ਲੈ ਉਤਾਰਨ ਗਏ, ਬਿਜਲੀ ਕੜਕੀ, ਦੀਵਾਰ ਗਿਰ ਗਿਆ।
ਦੀਵਾਰ ਡਿੱਗ ਪਈ?
हाँ जी, हाँ जी। ये साइड वाले के नुकसान हो गया, ਸਾਡਾ भी नुकसान हो गया, उधर भी डिग गया ईंटें और ਅਸੀਂ बच गए, भाग के उधर उस साइड में गए।
ਬੀਤੀ ਰਾਤ ਤੇਜ਼ ਮੀਂਹ ਅਤੇ ਹਨੇਰੀ ਕਾਰਨ Phagwara ਸ਼ਹਿਰ ਦੇ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ ਸਥਿਤ ਦੋ ਘਰਾਂ ਦਾ ਭਾਰੀ ਨੁਕਸਾਨ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਭੋਲੀ ਨਾਮ ਦੀ ਔਰਤ ਨੇ ਦੱਸਿਆ ਕਿ ਬੀਤੀ ਰਾਤ ਆਏ ਤੇਜ਼ ਤੂਫਾਨ ਅਤੇ ਮੀਂਹ ਨਾਲ ਉਹਨਾਂ ਦੇ ਗੁਆਂਢੀਆਂ ਦੀ ਕੰਧ ਡਿੱਗਣ ਨਾਲ ਉਹਨਾਂ ਦੇ ਘਰ ਦੀ ਛੱਤ ਹੇਠਾਂ ਡਿੱਗ ਗਈ, ਜਿਸ ਕਾਰਨ ਛੱਤ ਦੇ ਹੇਠਾਂ ਪਿਆ ਸਾਰਾ ਸਮਾਨ ਨੁਕਸਾਨਿਆ ਗਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਵਿੱਚ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਇਸ ਸਾਰੇ ਹਾਦਸੇ ਦੌਰਾਨ ਉਹਨਾਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਇਸੇ ਤਰ੍ਹਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਸੰਜੇ ਕੁਮਾਰ ਨੇ ਦੱਸਿਆ ਕਿ ਜਦੋਂ ਬੀਤੀ ਰਾਤ ਤੇਜ਼ ਹਨੇਰੀ ਅਤੇ ਮੀਂਹ ਆਇਆ ਤਾਂ ਉਸ ਦੌਰਾਨ ਉਹ ਆਪਣੇ ਘਰ ਦੀ ਛੱਤ ਤੇ ਸੁੱਕਣੇ ਪਾਏ ਹੋਏ ਕੱਪੜੇ ਉਤਾਰਨ ਲਈ ਗਿਆ ਤਾਂ ਯਕਦਮ ਉਸ ਦੇ ਘਰ ਦੀ ਦੀਵਾਰ ਹੇਠਾਂ ਡਿੱਗ ਗਈ, ਜਿਸ ਕਾਰਨ ਉਸ ਦਾ ਅਤੇ ਉਸ ਦੇ ਗੁਆਂਢੀਆਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਵਿੱਤੀ ਮਦਦ ਕੀਤੀ ਜਾਵੇ ਤਾਂ ਜੋ ਇਸ ਕੁਦਰਤੀ ਆਫਤ ਨਾਲ ਹੋਏ ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕੇ। Phagwara ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾ ਆਪਣਾ?
ਭੋਲੀ ਆ।
ਹਾਂਜੀ।
ਭੋਲੀ ਆ।
ਹਾਂ, ਕਿਹੜੇ ਮਹੱਲੇ ਰਹਿੰਦੇ ਆ ਜੀ?
ਟਿੱਬੀ 'ਚ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਇਹਨਾਂ ਦੀ ਛੱਤ ਡਿੱਗਣ ਨਾਲ ਮੇਰੀ ਵੀ ਛੱਤ ਡਿੱਗ ਪਈ ਆ।
ਕਿਹਨਾਂ ਦੀ ਛੱਤ ਦੀ ਹੈ?
ਹੈਂ, ਨਾਲ ਦੇ ਸੰਜੇ ਹੋਣਾ ਕੀ।
ਹਾਂਜੀ।
ਸੰਜੇ ਕੀ।
ਅੱਛਾ ਜੀ।
ਉਹਦੇ ਨਾਲ ਡਿੱਗਿਆ ਤੇ ਸਾਡੀ ਵੀ ਛੱਤ ਡਿੱਗ ਪਈ ਆ।
ਛੱਤ ਕਿੱਦਾਂ ਡਿੱਗ ਪਈ ਹੈ?
ਹਨੇਰੀ ਨਾਲ ਹੀ ਆਈ ਆ ਹੁਣ
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰੇ।
ਹਾਂਜੀ ਹਾਂਜੀ।
ਸਾਰੇ ਤੁਹਾਡੇ ਸਾਹਮਣੇ ਹੀ ਆ ਨੁਕਸਾਨ।
ਹਾਂਜੀ।
ਹਾਂ ਹਾਂ।
ਇਹ ਉੱਪਰੋਂ ਡਿੱਗੀ ਆ?
ਹਾਂਜੀ ਹਾਂਜੀ, ਉੱਪਰੋਂ ਹੀ ਆਈ ਆ ਇਹਨਾਂ ਦੀ। ਅਜੇ ਮੇਰੀ ਕੁੜੀ ਕਹਿੰਦੀ ਨਹਾਉਣ ਆਇਆ, ਉਹਨੂੰ ਮੈਂ ਬਚਾਇਆ, ਮੈਂ ਕਿਹਾ ਅੰਦਰ ਹੀ ਬਹਿ ਜਾ ਭੈਣਾ, ਕੋਈ ਡਿੱਗ ਨਾ ਪਵੇ ਮੇਰੇ।
ਹੂੰ। ਹਾਂਜੀ।
ਹਜੇ ਮੂੰਹੋਂ ਸੱਚ ਆਵਾਜ਼ ਨਿਕਲੀ ਆ, ਉਹੀ ਅੰਦਰ ਡਰਮ ਟਰਮ ਹੋ ਗਈ।
ਕਿੰਨੇ ਕੁ ਵਜੇ ਹੋਇਆ ਇਹ?
ਆ ਹੁਣੇ ਹੀ ਹੋਇਆ, ਥੋੜਾ ਚਿਰ ਹੀ ਹੋਇਆ ਜਦੋਂ ਹਨੇਰੀ ਆਈ ਆ ਹੁਣੇ ਨਾ।
ਹੂੰ।
ਕਿਹੜਾ ਮਹੱਲਾ ਪੈਂਦਾ ਜੀ?
ਟਿੱਬੀ ਆ, ਗੁਰੂ ਤੇਗ ਬਹਾਦਰ ਟਿੱਬੀ।
ਅੱਛਾ ਜੀ।
ਹਾਂਜੀ।
ਤੇ ਕਿਸੇ ਸੱਟ ਚੋਟ ਤਾਂ ਨਹੀਂ ਲੱਗੀ ਮਾਤਾ ਜੀ?
ਨਹੀਂ, ਨਹੀਂ ਲੱਗੀ ਨਹੀਂ, ਬਚਾਅ ਹੀ ਹੋ ਗਿਆ। ਮੇਰੇ ਮਾੜੀ ਕੁ ਲੱਗੀ ਆ, ਹੋਰ ਕਿਸੇ ਨਹੀਂ ਕਿਸੇ ਲੱਗੀ।
ਹਾਂਜੀ।
ਹਾਂ।
संजय कुमार जी।
ਹਾਂਜੀ, ਸੰਜੇ ਕੁਮਾਰ ਜੀ, ਕੀ ਮਾਮਲਾ ਕੀ ਅੱਜ ਜਿਹੜਾ ਟਿੱਬੀ?
ਮਾਮਲਾ ਇਹ ਹੈ ਕਿ ਉੱਪਰ ਅਸੀਂ ਕੱਪੜੇ ਲੈ ਉਤਾਰਨ ਗਏ, ਬਿਜਲੀ ਕੜਕੀ, ਦਵਾਲ ਗਿਰ ਗਿਆ तो।
ਦੀਵਾਰ ਡਿੱਗ ਪਈ?
हाँ जी, हाँ जी।
ਹਾਂ।
ये साइड वाले के नुकसान हो गया, ਸਾਡਾ भी नुकसान हो गया, उधर भी डिग गया ईंटें, वो ਅਸੀਂ बच गए, भाग के उधर उस साइड में गए।
ਬੰਦੇ ਸਭ ਠੀਕ ਠਾਕ ਆ?
हाँ जी, बचे, बड़े कृपा है।
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
नहीं, चोट लगी, ਮੈਨੂੰ लगी, ऊपर ऊपर से गिर गया।
ਉੱਪਰ ਸੇ?
हाँ जी, हाँ जी।
ਤੇ ਜ਼ਿਆਦਾ ਤਾਂ ਨਹੀਂ ਲੱਗੀ ਸੱਟ?
नहीं, ज़्यादा नहीं लगे, मैं पानी वानी पिया, दवाई लाया अभी।
ਕਿੰਨਾ ਕੁ ਨੁਕਸਾਨ ਹੋ ਗਿਆ?
नुकसान है अब इनका तो ज़्यादा ही नुकसान है, मान लो कंध टूट गया है, दीवार टूट गया है। मेरा तो चलो जुड़ाई वड़ाई का तो ਅਸੀਂ ਕਰ ਲਵਾਂਗੇ।
ਤੇ ਕਿੱਥੇ ਰਹਿੰਦੇ ਆਪਾਂ?
टीबी मोहल्ले।
ਕਿੰਨੇ ਨੰਬਰ?
15 ਨੰਬਰ ਗਲੀ।
ਤੇ ਗੁਆਂਢੀ ਠੀਕ ਠਾਕ ਆ ਸਭ?
हाँ जी, हाँ जी, बड़े।
ਇਹ ਹੋਇਆ ਕਿੰਨੇ ਕੁ ਵਜੇ ਹਾਦਸਾ?
ये हादसा हुआ जब बिजली कड़की न तो ਅਸੀਂ गए कपड़े लान के, ऊपर से बड़ाक दे आवाज़ आई, दवाल ਅਸੀਂ में दवाले के साथ ही में ਅਸੀਂ गिर गए।
ਹਾਂਜੀ। ਉੱਪਰੋਂ ਡਿੱਗੇ ਤੁਸੀਂ?
हाँ जी, ऊपर से डिगे, उधर भी डिगा है, शीशे उधर सब नुकसान हो गया, तो इधर भी एक बार बिजली गिरा, शुक्र है कि हम लोग बचाव हो गए बहुत।
ਭਾਈ, ਮੇਰਾ ਨਾਮ ਰਾਜ ਕੁਮਾਰ ਹੈ ਜੀ।
ਹਾਂਜੀ, ਕਿਹੜੇ ਮਹੱਲੇ ਤੋਂ ਆ?
ਭਾਜੀ, ਗੁਰੂ ਤੇਗ ਬਹਾਦਰ ਨਗਰ ਟਿੱਬੀ ਭਾਜੀ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਭਾਜੀ, ਮਾਮਲਾ ਹੈ ਕਿ ਅਚਾਨਕ ਭਾਜੀ ਹਨੇਰੀ ਆਈ ਹੈ, ਆਪਣੇ ਤੂਫਾਨ ਆਇਆ ਤਾਂ ਅਚਾਨਕ ਇਹਨਾਂ ਦੀ ਕੰਧ ਡਿੱਗ ਗਈ ਹੈ ਗਵੰਡੀਆਂ ਦੀ। ਤਾਂ ਇਹਨਾਂ ਦਾ ਬਹੁਤ ਭਾਜੀ ਬਹੁਤ ਨੁਕਸਾਨ ਹੋ ਗਿਆ। ਤਾਂ ਇਹ ਗਰੀਬ ਭਾਜੀ, ਗਰੀਬ ਬੰਦੇ ਆ ਭਾਜੀ। ਸਰਕਾਰ ਤੋਂ ਭਾਜੀ ਇਹ ਮੰਗ ਕਰਦੇ ਆ, ਇਹਨਾਂ ਦਾ ਨੁਕਸਾਨ ਭਰਾਈ ਜਾਵੇ ਭਾਜੀ। ਘੱਟ ਤੋਂ ਘੱਟ ਇਹਨਾਂ ਦਾ 1 ਲੱਖ ਦਾ ਭਾਜੀ ਨੁਕਸਾਨ ਹੋ ਗਿਆ।
ਅੱਛਾ ਜੀ।
ਹਾਂਜੀ, ਭਾਜੀ, ਅੱਗੇ ਵੀ ਉਹਨਾਂ ਨੇ ਕਿਹਾ ਸੀ, ਇਹਨਾਂ ਦੀ ਕੰਧ ਅੱਗੇ ਵੀ ਇਹਨਾਂ ਦੀ ਕੰਧ ਵਿੰਗੀ ਸੀ।
ਇਹ ਕੰਧ ਹੈ ਕਿਹਨਾਂ ਦੀ ਹੈ ਜੀ?
ਭਾਜੀ, ਨਾਲ ਦੇ ਗਵੰਡੀਆਂ ਦੀ।
ਕੀ ਨਾਮ ਵਗੈਰਾ ਉਹਨਾਂ ਦਾ?
ਭਾਜੀ, ਸੰਜੇ ਉਹਨਾਂ ਦਾ ਨਾਮ ਜੀ।
ਹਾਂਜੀ?
ਸੰਜੇ ਆ ਭਾਜੀ।
ਅੱਛਾ ਜੀ।
ਹਾਂਜੀ, ਭਾਜੀ, ਸਰਕਾਰ ਤੋਂ ਇਹ ਮੰਗ ਕਰਦੇ ਆ ਜੀ, ਜਾਂ ਤਾਂ ਇਹਨਾਂ ਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਾਈ ਦਿੱਤੀ ਜਾਵੇ ਭਾਜੀ। ਭਾਜੀ, ਘੱਟੋ ਘੱਟ ਭਾਜੀ 1 ਲੱਖ ਦਾ ਨੁਕਸਾਨ ਹੋ ਗਿਆ ਜੀ, 1 ਲੱਖ ਦਾ ਨੁਕਸਾਨ ਹੋ ਗਿਆ ਘੱਟੋ ਘੱਟ। ਹਾਂਜੀ।
ਇਹ ਹੋਇਆ ਕਿੰਨੇ ਕੁ ਵਜੇ ਭਾਜੀ?
ਭਾਜੀ, ਇਹ ਹੋਇਆ 8:30 ਵਜੇ ਹਨੇਰੀ, ਅਚਾਨਕ ਹਨੇਰੀ ਆਈ, ਤੂਫਾਨ ਆਇਆ, 8:30 ਵਜੇ ਟਾਈਮ ਸੀ, 8:30 ਵਜੇ ਆਇਆ।
ਤੇ ਛੱਤ ਤੇ ਪਈ ਉੱਪਰੋਂ?
ਹਾਂਜੀ, ਛੱਤ ਡਿੱਗੀ ਭਾਜੀ।
ਤੇ ਕੋਈ ਬੰਦੇ ਠੀਕ ਠਾਕ ਆ ਸਭ?
ਹਾਂਜੀ ਭਾਜੀ, ਬੰਦੇ ਠੀਕ ਠਾਕ ਆ ਜੀ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
ਨਹੀਂ ਭਾਜੀ, ਨਹੀਂ।